ਤੁਸੀਂ ਕਿੰਨੀ ਪੜ੍ਹਾਈ ਕੀਤੀ ਹੈ ਹੁਣ ਤੱਕ?
ਅਤੇ ਮੈਂ ਪਹਿਲਾਂ ਉੱਥੋਂ ਤੋਂ ਚਲੋ ਏਟ ਕਲਾਸ ਪੜ੍ਹ ਕੇ ਆਈ ਤੀ, ਇੱਥੇ ਆ ਕੇ ਪਹਿਲਾਂ ਮੈਂ ਦਸਵੀਂ ਕਲਾਸ ਕੀਤੀ ਅਤੇ ਫਿਰ ਮੈਂ ਸਿਲਾਈ ਦਾ ਡਿਪਲੋਮਾ ਕੀਤਾ ਅਤੇ ਉਸ ਤੋਂ ਬਾਅਦ ਫਿਰ ਮੈਂ ਜਦੋਂ ਬੱਚਿਆਂ ਨੂੰ ਸਿਖਾਉਣ ਲੱਗ ਗਈ ਤੀ, ਡਿਪਲੋਮੇ ਤੋਂ ਬਾਅਦ ਉੱਥੇ ਮੈਂ ਫਸਟ ਆਈ ਤੀ।
ਜੀ।
ਉਹ ਮੈਨੂੰ ਕਹਿੰਦੇ ਵੀ ਤੁਸੀਂ ਪਿੰਡਾਂ 'ਚ ਜਾ ਕੇ ਸਿਖਾਓ ਤੁਸੀਂ।
ਕਿਹੜੇ ਕਿਹੜੇ ਸਮੇਂ 'ਚ ਤੁਸੀਂ ਮਤਲਬ ਇੱਥੇ ਆ ਕੇ ਡਿਪਲੋਮਾ ਕਰਿਆ?
ਇਹ ਮੈਂ ਨੱਬੇ ਸੰਨ 'ਚ ਡਿਪਲੋਮਾ ਕੀਤਾ।
ਉਦੋਂ ਤੇ ਕਰਦਾ ਵੀ ਕੋਈ ਕੋਈ ਹੋਣਾ।
ਹਾਂਜੀ, ਬਹੁਤ ਘੱਟ, ਪਰ ਇੱਥੇ ਇੱਕ ਫੌਜੀਆਂ ਦੇ ਸਾਡੇ ਰੋਪੜ ਖੁੱਲ੍ਹਿਆ ਸੀਗਾ ਅਤੇ ਉਹ ਫੌਜੀਆਂ ਦੇ ਬੱਚਿਆਂ ਲਈ ਉਹ ਸੀਗਾ, ਪਰ ਮੇਰੇ ਅੰਦਰ ਇਹ ਸ਼ੌਂਕ ਤਾ ਵੀ ਮੈਂ ਇਹ ਵੀ ਸਿੱਖਣਾ।
ਜੀ।
ਅਤੇ ਫਿਰ ਮੈਂ ਉਪਰਾਲਾ ਕਰਕੇ ਪਤਾ ਕਰਿਆ, ਜਿਨ੍ਹਾਂ ਨੇ ਖੋਲ੍ਹਿਆ ਸੀਗਾ ਉਹ ਸਾਡੇ ਪਿੰਡ ਤੋਂ ਹੀ ਸੀਗੇ, ਇੱਥੇ ਸਹੁਰੇ ਘਰ ਤੋਂ, ਅਤੇ ਉਹਨਾਂ ਨੂੰ ਮੈਨੂੰ ਭੇਜਿਆ, ਮੈਂ ਇੰਟਰਵਿਊ ਲਈ ਉਹਨਾਂ ਨੇ, ਮੈਂ ਪਾਸ ਹੋ ਗਈ।
ਜੀ।
ਉਹ ਕਹਿੰਦੇ ਵੀ ਪਰ ਲਿਆਓ ਆਪਣੀ ਪਾਸਬੁੱਕ ਦਿਓ ਫੌਜੀਆਂ ਵਾਲੀ। ਫੌਜੀ ਤਾਂ ਕੋਈ ਹੈ ਹੀ ਨਹੀਂ ਸੀ ਅੱਗੇ ਪਿੱਛੇ, ਅਤੇ ਇਸ ਲਈ ਉਹ ਮੈਨੂੰ ਕਹਿੰਦੇ ਵੀ ਵੈਸੇ ਤੁਹਾਡੀ ਇੰਟਰਵਿਊ ਤੁਸੀਂ ਪਾਸ, ਪਰ ਸਿਲੈਕਟ ਲਈ ਨਹੀਂ ਪੱਕੇ ਹੈਗੇ, ਸੋਮਵਾਰ ਨੂੰ ਆਇਓ। ਫਿਰ ਉਹਨਾਂ ਨੇ ਚੰਡੀਗੜ੍ਹ ਜਾ ਕੇ ਪੁੱਛਿਆ ਤਾਂ ਉਹ ਸਰ ਨੇ ਕਿ ਸਾਡੇ ਜੇਠ ਸਾਹਿਬ ਹੀ ਲੱਗਦੇ ਸੀਗੇ ਪਿੰਡ ਤੋਂ, ਉਹ ਕਹਿੰਦੇ ਵੀ ਮੇਰੇ ਪਿੰਡ ਦੀ ਤੁਹਾਨੂੰ ਜ਼ਰੂਰ ਰੱਖਣੀ ਪਊਗੀ। ਅਤੇ ਉੱਥੇ ਫਿਰ ਮੇਰੇ 'ਤੇ ਕਾਨੂੰਨ ਬਣ ਗਿਆ ਸੀਗਾ ਇੱਕ ਵੀ ਤੀਹ ਕੁੜੀਆਂ ਵਿੱਚ ਇੱਕ ਕੁੜੀ ਬਿਨਾਂ ਫੌਜੀਆਂ ਤੋਂ ਰੱਖੀ ਜਾਇਆ ਕਰੂ।
ਅੱਛਾ, ਮਤਲਬ ਤੁ ਜਦੋਂ ਤੁਹਾਡੀ ਐਡਮਿਸ਼ਨ ਹੁੰਦੀ ਆ ਉਸ ਕੋਰਸ, ਉਦੋਂ ਕਾਨੂੰਨ ਉਹ ਹੁੰਦਾ।
ਹਾਂਜੀ ਹਾਂਜੀ, ਉਦੋਂ ਇੱਕ ਇਹ ਕਾਨੂੰਨ ਬਣਿਆ ਕਿ ਇੱਕ ਬੱਚਾ ਬਿਨਾਂ ਫੌਜੀ ਤੋਂ ਰੱਖਿਆ ਜਾਇਆ ਕਰੂਗਾ, ਕਿਉਂਕਿ ਮੈਂ ਬਿਨਾਂ ਫੌਜੀ ਤੋਂ ਰੱਖੀ ਗਈ ਸੀ।
ਜੀ। ਹਾਂਜੀ।
ਅਤੇ ਫਿਰ ਮੈਡਮ ਮੇਰੇ ਕੋਲ ਆਏ, ਕਹਿੰਦੇ ਵੀ ਸੁਖਦੇਵ ਕੌਰ, ਤੁਹਾਡੇ 'ਤੇ ਇੱਕ ਕਾਨੂੰਨ ਬਣਿਆ। ਮੈਨੂੰ ਤਾਂ ਉਦੋਂ ਇਹ ਵੀ ਨਹੀਂ ਪਤਾ ਵੀ ਕਾਨੂੰਨ ਇਹ ਗੱਲ ਕੀ ਹੁੰਦੀ ਹੈ। ਅਤੇ ਉਹਨਾਂ ਨੇ ਦੱਸਿਆ ਵੀ ਜਿਵੇਂ ਤੁਸੀਂ ਬਿਨਾਂ ਫੌਜੀ ਤੋਂ ਆ ਗਏ, ਵੀ ਹੁਣ ਹਰੇਕ ਬੈਚ 'ਤੇ ਵੀ ਛੇ ਮਹੀਨੇ ਦਾ ਬੈਚ ਹੁੰਦਾ ਸੀਗਾ, ਅਤੇ ਹਰੇਕ ਬੈਚ ਵਿੱਚ ਇੱਕ ਬੱਚਾ ਬਿਨਾਂ ਫੌਜੀ ਤੋਂ ਰੱਖਿਆ ਜਾਊਗਾ।
ਜੀ।
ਅਤੇ ਉਸ ਟਾਈਮ ਮੈਨੂੰ ਵੀ ਖੁਸ਼ੀ ਹੋਈ। ਫਿਰ ਅੱਗੋਂ ਖੁਸ਼ੀ ਇਹ ਹੋਈ ਕਿ ਮੈਂ ਉੱਥੋਂ ਫਸਟ ਆਈ ਸੀ ਡਿਪਲੋਮੇ 'ਚੋਂ।
ਮਤਲਬ ਤੁਹਾਡੇ ਅੰਦਰ ਸ਼ੌਂਕ ਸੀਗਾ ਇਹ ਸ਼ੁਰੂ ਤੋਂ ਹੀ।
ਸ਼ੌਂਕ ਤਾ। ਅਤੇ ਜਦੋਂ ਮੈਂ ਫਸਟ ਆਈ, ਫਿਰ ਮੈਨੂੰ ਉੱਥੇ ਸਾਡੇ ਬੜੇ ਸਾਹਿਬ ਸੀ, ਉਹ ਕਹਿੰਦੇ ਵੀ ਤੁਸੀਂ ਸੁਖਦੇਵ ਕੌਰ ਪਿੰਡਾਂ 'ਚ ਜਾ ਕੇ ਸਿਖਾਉਣਾ ਸ਼ੁਰੂ ਕਰੋ। ਇੱਕ ਦੋ ਵਾਰ ਮੇਰਾ ਉਹ ਦੇਖਣ ਵੀ ਆਏ ਹੈ ਪਹਿਲਾਂ ਪਹਿਲਾਂ, ਵੀ ਉਹਨਾਂ ਨੂੰ ਇਹ ਤਾਂ ਵੀ ਹੌਸਲਾ ਦਈਏ ਅਸੀਂ ਇਹਨੂੰ। ਅਤੇ ਮੇਰੇ ਇੱਕ ਦੋ ਪਿੰਡਾਂ ਵਿੱਚ ਦੇਖਣ ਆਏ, ਅਤੇ ਜਦੋਂ ਮੈਂ ਦੋ ਤਿੰਨ ਪਿੰਡਾਂ ਵਿੱਚ ਸਿਖਾਇਆ, ਉੱਥੇ ਮੈਨੂੰ ਕੁੜੀਆਂ ਮਿਲੀਆਂ ਇੱਕ ਪਿੰਡ ਵਿੱਚ, ਗੋਸਲਾ ਸਾਡੇ ਲਾ ਗਏ, ਉਹ ਕਹਿੰਦੇ ਵੀ ਅਸੀਂ ਮੈਡਮ ਆਪਣਾ ਕੱਪੜੇ ਸੀ ਕੇ ਅਗਲੇ ਸਾਲ ਅਸੀਂ ਪਲੱਸ ਟੂ ਦੇ ਪੇਪਰ ਦੇਣੇ ਆ, ਵੀ ਅਸੀਂ ਦਸਵੀਂ ਕੀਤੀ ਹੋਈ ਹੈ। ਅਤੇ ਮੈਂ ਬੈਠੀ ਬੈਠੀ ਨੇ ਕਿਹਾ, ਮੈਂ ਕਿਹਾ ਮੇਰਾ ਵੀ ਦਿਲ ਹੈ ਵੀ ਮੈਂ ਵੀ ਪਲੱਸ ਟੂ ਕਰਨੀ ਹੈ, ਸ਼ੌਂਕ ਸੀਗਾ ਅੰਦਰ।
ਡਿਪਲੋਮੇ ਤੋਂ ਬਾਅਦ?
ਹਾਂਜੀ, ਡਿਪਲੋਮੇ ਤੋਂ ਬਾਅਦ।
ਠੀਕ ਹੈ ਜੀ।
ਅਤੇ ਫਿਰ ਮੈਂ, ਉਹ ਕਹਿੰਦੇ ਤੁਸੀਂ ਆਪਣੇ ਆਪਾਂ ਲਿਆਇਓ ਸਾਰੇ ਸਰਟੀਫਿਕੇਟ, ਅਸੀਂ ਇੱਥੇ ਹੀ ਟੈਸਟ ਕਰਾ ਕੇ ਤੁਹਾਡੀ ਵੀ ਐਡਮਿਸ਼ਨ ਕਰਾ ਦਿੰਦੇ ਹਾਂ। ਅਤੇ ਮੈਂ ਉਹਨਾਂ ਕੋਲ ਲੈ ਗਈ ਉੱਥੇ ਹੀ, ਜਦੇ ਮੇਰੀ ਮੈਂ ਫਾਰਮ ਭਰਤੇ ਅੱਗੇ ਬੋਰਡ 'ਚ, ਅਤੇ ਮੈਂ ਪਲੱਸ ਟੂ ਵੀ ਸੈਕਿੰਡ ਡਿਵੀਜ਼ਨ ਨਾਲ ਪਾਸ ਕਰ ਲਈ ਸੀ।
ਕਿਆ ਬਾਤ ਹੈ।
ਹਾਂਜੀ।
ਮਤਲਬ ਵੀ ਵਿਆਹ ਤੋਂ ਬਾਅਦ ਨਾਲੇ ਤੁਸੀਂ ਘਰ ਸਾਂਭਦੇ ਰਹੇ, ਨਾਲੇ ਸੈਂਟਰ ਸਾਂਭਦੇ ਰਹੇ,
ਹਾਂਜੀ, ਨਾਲੇ ਘਰ ਸਭ ਬੱਚ ਹਾਂ, ਬੱਚਿਆਂ ਦਾ ਵੀ ਪਾਲਣ ਪੋਸ਼ਣ ਕਰਿਆ। ਮੇਰੇ ਸੱਸ ਮਾਂ ਵੀ ਨਹੀਂ ਸੀਗੀ, ਮੇਰੇ ਕੋਈ ਨਨਾਣ ਵੀ ਨਹੀਂ ਸੀਗੀ।
ਵੀ ਸਾਰੀ ਜ਼ਿੰਮੇਵਾਰੀ ਵੀ ਤੁਹਾਡੇ 'ਤੇ ਸੀ।
ਜ਼ਿੰਮੇਵਾਰੀ ਵੀ ਤੀ, ਮੈਂ ਗੋਦੀ 'ਚ ਲੈ ਲੈ ਕੇ ਬੱਚਿਆਂ ਨੂੰ ਰੋਟੀ ਪਾਣੀ ਕਰਨਾ ਅਤੇ ਫਿਰ ਮੈਂ ਵਿਹਲੇ ਟਾਈਮ ਪੜ੍ਹਨਾ ਵੀ।
ਜੀ।
ਅਤੇ ਬਸ ਸ਼ੌਂਕ ਸੀਗਾ, ਸ਼ੌਂਕ ਤਾਂ ਪੇਕੇ ਘਰੇ ਬਹੁਤ ਸੀਗਾ ਉਹ, ਪਰ ਪਰਿਵਾਰ, ਮੇਰੇ ਮੰਮੀ ਡੈਡੀ ਅਨਪੜ੍ਹ ਸੀਗੇ, ਉਹਨਾਂ ਨੂੰ ਪਤਾ ਨਹੀਂ ਤਾ ਵੀ ਪੜ੍ਹਾਈ ਕੀ ਚੀਜ਼ ਹੈ। ਬੜੇ ਬੜੇ ਮੋਹਤਬਾਰ ਸਾਡੇ ਘਰ ਵੀ ਆਏ ਅਤੇ ਵੀ ਸੱਠ ਬੱਚਿਆਂ 'ਚੋਂ ਇੱਕ ਇਕੱਲੀ ਕੁੜੀ ਪਾਸ ਹੋਈ ਹੈ, ਕਿ ਤੁਸੀਂ ਇਹਨੂੰ ਅੱਗੇ ਪੜ੍ਹਾਓ, ਇਹ ਪੜ੍ਹਨ ਵਾਲੀ ਹੈ।
ਹਾਂਜੀ। ਬਹੁਤ ਵੱਡੀ ਗੱਲ ਹੁੰਦੀ ਉਦੋਂ।
ਹਾਂਜੀ, ਪਰ ਉਹਨਾਂ ਨੂੰ ਪਤਾ ਨਹੀਂ ਸੀਗਾ ਖੇਤੀਬਾੜੀ ਵਾਲੇ ਤੇ, ਅਤੇ ਮੈਂ ਵੀ ਉੱਦਾਂ ਹੀ ਭਈਆਂ ਦੀ ਰੋਟੀਆਂ ਬਣਾਉਂਦੀ ਰਹੀ ਪੇਸ਼ੇ।
ਹਾਂਜੀ।